ਜਿਸਨੇ ਦੇਸ਼ ਦਾ ਦਰਦ ਪਛਾਤਾ, ਕੱਟ ਕੱਟ ਦੀ ਧਰਤੀ ਜਿਸਨੇ ਦੇਸ਼ ਦਾ ਦਰਦ ਪਛਾਤਾ। ਸੰਸ ਵਿੱਚ ਇੱਕ ਫੁੱਲ ਖਿੜਿਆ, ਵੇਖੀ ਨੱਚਦਾ ਵੇ, ਵੱਟਿਆਂ ਦੇ ਫੁੱਲ ਬਰਸਾਏ, ਹੋਲੀ ਦੇ ਤਾਰੇ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ। ਸ਼ਹੀਦ ਭੀਖਮ ਸ਼ਾਹ ਮਰ ਜਾਣੇ ਗੋਬਿੰਦ ਗੋਬਿੰਦ ਗਾਉਂਦੇ। ਸ਼ਹੀਦ ਭੀਖਮ ਸ਼ਾਹ ਮਰ ਜਾਣੇ ਗੋਬਿੰਦ ਗੋਬਿੰਦ ਗਾਉਂਦੇ। ਨਵੇਂ ਜਨੇਊ ਗਲ ਵਿੱਚ ਪਾ ਕੇ ਪੰਡਤ ਤਿਲਕ ਲਗਾਉਂਦੇ। ਨਵੇਂ ਜਨੇਊ ਗਲ ਵਿੱਚ ਪਾ ਕੇ ਪੰਡਤ ਤਿਲਕ ਲਗਾਉਂਦੇ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ।
84 ਲੱਖ ਤੇਰੀ ਪੰਨਹਾਰੀ ਐ, ਕਿਸੇ ਮਨੁੱਖ ਨੂੰ ਤੂੰ ਐ ਹੁਸਨਦਾਰੀ ਐ। ਮਨ ਸੀ ਸਰੂਪ ਤੇਰਾ ਦਾਤਿਆ, ਉਹ ਤੈਨੂੰ ਹੈ ਭੁਲਾ ਲਿਆ। ਗੱਲ ਨੇ ਕੁਦਰਤਾਂ ਤੇਰੀਆਂ, ਦੁਨੀਆ ਬਣਾਉਣ ਵਾਲਿਆ, ਦੁਨੀਆ ਬਣਾਉਣ ਵਾਲਿਆ, ਦੁਨੀਆ ਬਣਾਉਣ ਵਾਲਿਆ। ਲੱਕੜਾਂ ਦੇ ਵਿੱਚ ਹੈ ਛਪਾਇਆ ਕਿਵੇਂ ਅੱਗ ਨੂੰ, ਖੋਜਦੇ ਬਥੇਰੇ ਪਤਾ ਲੱਗਦਾ ਨਾ ਜੱਗ ਨੂੰ, ਕਿਵੇਂ ਅੱਗ ਨੂੰ। ਉਹ ਖੋਜਦੇ ਬਥੇਰੇ ਪਤਾ ਲੱਗਦਾ ਨਾ ਜੱਗ ਨੂੰ। ਸਾਰੇ ਪਿੰਡ ਤੇ ਕਹਾਉਂਦੇ ਵਿਗਿਆਨੀਆਂ। ਆਂਗੇ ਲੱਗੇ ਨਾ ਅਕਾਲ ਦਾ ਗਿਆਨ ਜੋ, ਉਹ ਦਿਨ ਦਸ ਗੱਲ ਦੁਨੀਆ ਬਣਾਉਣ ਵਾਲਿਆ।
ਮਨੁੱਖ ਦੇ ਵੱਡੇ ਭਾਗ ਨੇ।
ਮਰਨ ਲਈ ਤਿਆਰ ਖੜਾ। ਜਤਨ ਬਥੇਰੇ ਕਰ ਚੁੱਕੀ, ਹੁਣ ਜਾਨ ਮੇਰੀ ਬਸ ਪਈ ਫਿੱਕੀ। ਜਤਨ ਬਥੇਰੇ ਕਰ ਚੁੱਕੀ, ਹੁਣ ਜਾਨ ਮੇਰੀ ਬਸ ਪਈ ਫਿੱਕੀ। ਜਤਨ ਚ ਗੇੜ ਪਾਇਆ ਸੀ, ਪਰ ਹੱਥ ਨਾ ਮੇਰੀ ਆਇਆ ਸੀ, ਮੈਂ ਬੜਾ ਖਿਲਾਰੇ ਕਰਦੇ, ਨਾ ਸੁਣ ਕੇ ਸੰਤ ਦਾ। ਮੈਂ ਕੰਬਦੀ ਆਂ ਥਰ ਥਰ ਨੀ, ਨਾ ਸੁਣ ਕੇ ਸੰਤ ਦਾ।
ਅਸੀਂ ਪਹੁੰਚ ਚੁੱਕੇ ਹਾਂ ਜੀ ਅੱਜ ਪਿੰਡ ਘੁਮਿਆਰਾ, ਨੇੜੇ ਡੱਬਵਾਲੀ, ਜੋ ਕਿ ਅੱਜ ਵੀ ਇੱਥੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਸਮਰਪਿਤ ਜਨਮ ਦਿਹਾੜੇ ਦੇ ਸੰਬੰਧ ਵਿੱਚ ਨਗਰ ਕੀਰਤਨ ਪ੍ਰਾਰੰਭ ਹੋ ਰਿਹਾ ਹੈ। ਆਓ ਦੇਖਦੇ ਹਾਂ ਉੱਥੋਂ ਦੀਆਂ ਤਸਵੀਰਾਂ। ਸਾਰੀਆਂ ਸੰਗਤਾਂ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਪਿਆਰੇ ਸਾਹਿਬਾਨਾਂ ਦੇ ਦਰਸ਼ਨ ਕਰਾਈਏ, ਕਰੋ ਦਰਸ਼ਨ। ਅੱਜ ਪਿੰਡ ਘੁਮਿਆਰਾ ਵਿਖੇ ਨਗਰ ਕੀਰਤਨ ਪ੍ਰਾਰੰਭ ਹੋ ਰਿਹਾ ਹੈ। ਬਿਲਕੁਲ ਤਿਆਰੀਆਂ ਨੇ, ਸੰਗਤਾਂ ਬੜੀਆਂ ਜੁੜੀਆਂ ਹੋਈਆਂ ਨੇ।
ਵਾਹਿਗੁਰੂ ਜੀ ਕਾ। ਆਓ ਸਰਬੱਤ ਸੰਗਤਾਂ ਗੁਰੂ ਚਰਨਾਂ 'ਚ ਹਾਜ਼ਰੀ ਭਰੀਏ ਜੀ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਅਰਦਾਸ ਬੇਨਤੀ ਵੀ ਸਾਰੀ ਸੰਗਤ।
ਨਗਰ ਕੀਰਤਨ ਪ੍ਰਾਰੰਭ ਹੋ ਚੁੱਕਿਆ ਹੈ।
ਸਿੰਘ ਸਾਹਿਬ ਜੋ ਉਚੇਚੇ ਤੌਰ ਤੇ ਪਹੁੰਚੇ ਹੈ, ਨਗਰ ਕੀਰਤਨ ਦੀ ਆਰੰਭਤਾ ਵਾਸਤੇ ਅਰਦਾਸ ਬੇਨਤੀ ਕੀਤੀ ਹੈ। ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਤੇ ਇੱਥੋਂ ਦੀ ਪੰਚਾਇਤ ਵੱਲੋਂ ਸਿੰਘ ਸਾਹਿਬ, ਭਾਈ ਸਾਹਿਬ ਭਾਈ ਜਗਤਾਰ ਸਿੰਘ ਜੀ ਦਮਦਮਾ ਸਾਹਿਬ ਤੇ ਉਹਨਾਂ ਦੇ ਤੇ ਸਾਰੇ ਨਗਰ ਵੱਲੋਂ, ਸੰਗਤ ਵੱਲੋਂ।
ਕੋਈ ਘਾਟ ਨਹੀਂ ਤੇਰੇ ਘਰ ਦਾਤਾ, ਘਾਟ ਨਹੀਂ ਤੇਰੇ ਘਰ ਦਾਤਾ, ਕਰ ਆਏ ਸਦਕ ਨਾ ਮੋੜੀ, ਮੁਖ ਦੁਨੀਆ ਮੋੜ ਲਵੇ ਬਾਬਿਆ, ਤੂੰ ਮੁਖੜਾ ਨਾ ਮੋੜੀ ਮੋੜੀ, ਮੁਖ ਦੁਨੀਆ ਮੋੜ ਲਵੇ ਬਾਬਿਆ, ਤੂੰ ਮੁਖੜਾ ਨਾ ਮੋੜੀ। ਮੁਖ ਦੁਨੀਆ ਮੋੜ ਲਵੇ ਬਾਬਿਆ, ਤੂੰ ਮੁਖੜਾ ਨਾ ਮੋੜੀ ਮੋੜੀ, ਮੁਖ ਦੁਨੀਆ ਮੋੜ ਲਵੇ ਬਾਬਿਆ, ਤੂੰ ਮੁਖੜਾ ਨਾ ਮੋੜੀ।